ਗੁਰੂ ਪਿਆਰੀ ਸਾਧ ਸੰਗਤ ਜੀ ਆਓ ਦਸ਼ਮੇਸ਼ ਪਿਤਾ ਜੀ ਦੀ ਵਰਖੀ ਹੋਈ ਫਤਿਹ ਦੀ ਸਾਂਝ ਕਰੀਏ ਗਜ-ਵਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਅੱਜ ਅਸੀਂ ਤੁਹਾਡੇ ਨਾਲ ਇੱਕ ਅਦਾ ਸਾਂਝੀ ਕਰਨ ਜਾ ਰਹੇ ਹਾਂ ਸਾਧ ਸੰਗਤ ਜੀ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਉਹ ਕਿਹੜੇ ਪੰਜ ਸੰਕੇਤ ਹਨ ਜਿਸ ਤੋਂ ਪਤਾ ਲੱਗਦਾ ਹੈ ਕਿ ਤੁਹਾਡਾ ਚੰਗਾ ਸਮਾਂ ਆਉਣ ਵਾਲਾ ਹੈ 사ਸੰਗਤ ਜੀ ਇਹ ਵਾਇਗੁਰ ਜੀ ਤੁਹਾਨੂੰ ਦਿੰਦੇ ਹਨ 사ਸੰਗਤ ਜੀ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਇਗੁਰ ਨੂੰ ਸੱਚੇ ਮਨ ਦੇ ਨਾਲ ਤੇ ਆਉਂਦੇ ਹਾਂ ਤਾਂ ਵਾਇਗੁਰ ਜੀ ਸਾਡੀ ਚੋੜੀ ਵਿੱਚ ਕਿਵੇਂ ਖੁਸ਼ੀਆਂ ਪਾਉਂਦੇ ਹਨ ਸਾਧ ਸੰਗਤ ਜੀ ਅਤੇ ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਜੀ ਨੂੰ ਰੋਜ਼ ਨਮੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ ਅਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾੜੀ ਵਾਲੇ ਲਈ ਕੇ ਹਾਜ਼ਰੀ ਲਗਾਉਣਾ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ ਸਾਧ ਸੰਗਤ ਜੀ ਆਓ ਹੁਣ ਆਪਾਂ ਕਥਾ ਦੀ ਸਾਂਝ ਤੋਂ ਨੇ ਸਾਧ ਸੰਗਤ ਜੀ ਇੱਕ ਖੁਸ਼ੀਆਂ ਵਾਲੇ ਸੰਕੇਤ ਤੁਹਾਨੂੰ ਬੱਚਿਆਂ ਦੁਆਰਾ ਪੰਛੀਆਂ ਦੁਆਰਾ ਵੀ ਤੁਹਾਡੇ ਕੋਲ ਭੇਜੇ ਜਾ ਸਕਦੇ ਸਾਧ ਸੰਗਤ ਜੀ ਪਰ ਸਮਝਣਾ ਇਸ ਨੂੰ ਸਿਰਫ ਉਹੀ ਇਨਸਾਨ ਦੇ ਵਾਸ ਵਿੱਚ ਹੈ ਜੋ ਕਿ ਵਾਹਿਗੁਰੂ ਜੀ ਦਾ ਨਾਮ ਜਪਦਾ ਹੈ ਉਸ ਨੂੰ ਬਾਣੀ ਵਾਰੀ ਚਾਨਣਾ ਹੈ ਸਾਧ ਸੰਗਤ ਜੀ ਆਓ ਹੁਣ ਆਪਾਂ ਸੰਕੇਤਾਂ ਬਾਰੇ ਦਾਸ ਤੇ ਹਾਂ ਸਾਧ ਸੰਗਤ ਜੀ ਜੋ ਵਾਹਿਗੁਰੂ ਜੀ ਤੁਹਾਨੂੰ ਸੰਕੇਤ ਦਿਨੇ ਹਨ ਉਹ ਪਹਿਲਾ ਸੰਕੇਤ ਇਹ ਹੈ ਜਦੋਂ ਸਾਡਾ ਪਾਠ ਕਰਨ ਵਿੱਚ ਬਹੁਤ ਮਨ ਲੱਗਣ ਲੱਗ ਜਾਂਦਾ ਹੈ ਸਾਧ ਸੰਗਤ ਜੀ ਕਈ ਵਾਰ ਇਸ ਤਰ੍ਹਾਂ ਹੁੰਦਾ ਹੈ ਸਾਡਾ ਦਿਨ ਅੰਦਰੋਂ ਭਰ ਜਾਂਦਾ ਹੈ ਸਾਧ ਸੰਗਤ ਜੀ ਤੇ ਸਾਡਾ ਮਨ ਜਿਆਦਾ ਪਾਠ ਬੰਦਗੀ ਕਰਨ ਵਿੱਚ ਜਾਂ ਨਿਤਨੇਮ ਕਰਨ ਕਰਦਾ ਹੈ ਸਾਤ ਸੰਗਤ ਜੀ ਇਸ ਸਾਡੀ ਜ਼ਿੰਦਗੀ ਵਿੱਚ ਸਭ ਤੋਂ ਵੱਡਾ ਸੰਕੇਤ ਹੈ ਕਿ ਸਾਡੀ ਜ਼ਿੰਦਗੀ ਵਿੱਚ ਚੰਗਾ ਸਮਾਂ ਆਉਣ ਵਾਲਾ ਹੈ ਜੋ ਆਪਾਂ ਨੂੰ ਵਾਈਗੁਰ ਜੀ ਆਪ ਦਿੰਦੇ ਸਾਤ ਸੰਗਤ ਜੀ ਇਸੇ ਤਰ੍ਹਾਂ ਹੀ ਭਾਈ ਦੂਸਰਾ ਸੰਕੇਤ ਇਹ ਹੈ ਜੋ ਵਾਈਗੁਰ ਜੀ ਸਾਨੂੰ ਦੱਸਦੇ ਹਨ ਆਪਣੇ ਦੁਸ਼ਮਣਾਂ ਦਾ ਚੰਗਾ ਸੋਚਣ ਲੱਗ ਪੈਂਦੇ ਆ ਸਾਥ ਸੰਗਤ ਜੀ ਕਈ ਵਾਰ ਆਪਣੀ ਜ਼ਿੰਦਗੀ ਵਿੱਚ ਅਜਿਹੇ ਦੁਸ਼ਮਣ ਵੀ ਹੁੰਦੇ ਹਨ ਜੋ ਕੀ ਸਾਡਾ ਬੁਰਾ ਚਾਹੁੰਦੇ ਹਨ ਸਾਥ ਸੰਗਤ ਜੀ ਉਹ ਤੁਹਾਡੇ ਸਕੇ ਵੀ ਹੋ ਸਕਦੇ ਹਨ ਸਾਥ ਸੰਗਤ ਜੀ ਜਦ ਤੁਹਾਡੇ ਨੇੜੇ ਦੇ ਰਿਸ਼ਤੇਦਾਰ ਵੀ ਹੋ ਸਕਦੇ ਹਨ ਸਾਧ ਸੰਗਤ ਜੀ ਕਈ ਵਾਰ ਭਗਤੀ ਵਿੱਚ ਲੀਨ ਹੋ ਕੇ ਅੱਪਾ ਉਹਨਾਂ ਦਾ ਵੀ ਚੰਗਾ ਸੋਚਣ ਲੱਗ ਪੈਂਦੇ ਹਾਂ ਸਾਧ ਸੰਗਤ ਜੀ ਅੱਪਾ ਇਹ ਸੋਚਦੇ ਹਾਂ ਕਿ ਵਾਹਿਗੁਰੂ ਜੀ ਜੋ ਉਹਨਾਂ ਨੇ ਮੇਰੇ ਨਾਲ ਕੀਤਾ ਹੈ ਸਾਧ ਸੰਗਤ ਜੀ ਉਹਨਾਂ ਨੂੰ ਮਾਫੀ ਦੇਣਾ ਚਾਹੀਦਾ ਅਤੇ ਉਹਨਾਂ ਦਾ ਹਾਰਿਕਾਮ ਸਫਲ ਬਣਾਉਣਾ ਹੈ ਸਾਧ ਸੰਗਤ ਜੀ ਅਪਾ ਦੂਸਰੇਆ ਦਾ ਵੀ ਭਲਾ ਮੰਗਣ ਲੱਗ ਪੈਂਦੇ ਹਾਂ ਸਾਧ ਸੰਗਤ ਜੀ ਜੀ ਅਸੀਂ ਕਿਸੇ ਦੂਸਰੇ ਦਾ ਭਲਾ ਮੰਗਾਗੇ ਸਾਧ ਸੰਗਤ ਜੀ ਤਾਂ ਵਾਹਿਗੁਰੂ ਜੀ ਸਾਡਾ ਭਲਾ ਵੀ ਕਰਨਗੇ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਪਾਏ ਤੀਸਰਾ ਸੰਕੇਤ ਇਹ ਹੈ ਜੋ ਵਾਹਿਗੁਰੂ ਜੀ ਸਾਨੂੰ ਦਿੰਦੇ ਹਨ ਸਾ ਸੰਗਤ ਜੀ ਅੱਪਾ ਸਾਰੀ ਦੁਨੀਆ ਲਈ ਅਰਦਾਸ ਕਰਨ ਲੱਗ ਪੈਂਦੇ ਸਾ ਸੰਗਤ ਜੀ ਕਈ ਵਾਰ ਬਿਨਾਂ ਗੱਲੋਂ ਆਪਣੇ ਅੰਦਰੋਂ ਲੋਕਾਂ ਅਤੇ ਪਸ਼ੂ ਪੰਛੀਆਂ ਲਈ ਅਰਦਾਸਾਂ ਨਿਕਲਣ ਲੱਗ ਪੈਂਦੀਆਂ ਸਾ ਸੰਗਤ ਜੀ ਜਿਹਨਾਂ ਦਾ ਸਾਡੀ ਜ਼ਿੰਦਗੀ ਨਾਲ ਕੋਈ ਸੰਬੰਧ ਵੀ ਨਹੀਂ ਹੁੰਦਾ ਸਾਥ ਸੰਗਤ ਜੀ ਵਾਇਗੁਰ ਜੀ ਸਾਰੀ ਦੁਨੀਆ ਨੂੰ ਖੁਸ਼ ਰੱਖਣਾ ਜੀ ਸਰਬੱਤ ਦਾ ਭਲਾ ਕਰਨਾ ਜੀ ਸਾਥ ਸੰਗਤ ਜੀ ਪਸ਼ੂ ਪੰਛੀਆਂ ਦਾ ਭੇਟ ਪਰਦੇ ਰਹਿਣਾ ਜੀ ਸਾਥ ਸੰਗਤ ਜੀ ਏਸੀ ਆਪਣਾ ਤੀਸਰਾ ਸਾਂ ਸਾਥ ਸੰਗਤ ਜੀ ਆਪਣਾ ਚੌਥਾ ਸੰਕੇਤ ਇਹ ਹੈ ਸਾਥ ਸੰਗਤ ਜੀ ਜੋ ਵੈਗੁਰ ਜੀ ਸਾਨੂੰ ਦਿੰਦੇ ਹਨ ਸਾਥ ਸੰਗਤ ਜੀ ਇਹ ਸੰਕੇਤ ਸਾਰਿਆਂ ਨੂੰ ਨਹੀਂ ਮਿਲਦਾ ਸਾਥ ਸੰਗਤ ਜੀ ਜੋ ਕਿ ਸੱਚੇ ਪਾਤਸ਼ਾਹ ਨੂੰ ਵੈਗੁਰ ਜੀ ਪਿਆਰ ਕਰਦੇ ਹਨ ਸਾਥ ਸੰਗਤ ਜੀ ਸਾਨੂੰ ਆਪਣੇ ਆਪ ਅੰਮ੍ਰਿਤ ਵੇਲੇ ਜਾਗ ਔਣ ਲੱਗ ਪੈਂਦੀ ਹੈ ਸਾਥ ਸੰਗਤ ਜੀ ਇਹ ਉਹਨਾਂ ਨੂੰ ਹੁੰਦਾ ਹੈ ਸਾਥ ਸੰਗਤ ਜੀ ਜੋ ਵਾਹਿਗੁਰੂ ਜੀ ਨੂੰ ਸੱਚੇ ਮਨ ਦੇ ਨਾਲ ਯਾਦ ਕਰਦੇ ਹਨ ਸਾਥ ਸੰਗਤ ਜੀ ਸਮੁੱਚੀ ਦੁਨੀਆ ਵਿੱਚ ਬਹੁਤ ਘੱਟ ਸੰਗਤਾਂ ਹਨ ਸਾਥ ਸੰਗਤ ਜੀ ਜੋ ਕਿ ਅੰਮ੍ਰਿਤ ਵੇਲੇ ਉੱਠdੀਆਂ ਹਨ ਵੈਗੁਰ ਜੀ ਨੇ અપman ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਨ ਦਾ ਉਪਦੇਸ਼ ਦਿੱਤਾ ਹੈ ਸਾਧ ਸੰਗਤ ਜੀ ਜੋ ਸੰਗਤਾਂ ਦੀ ਨੀਂਦ ਆਪਣੇ ਆਪ ਅੰਮ੍ਰਿਤ ਵੇਲੇ ਖੁੱਲ ਜਾਂਦੀ ਹੈ ਸਾਧ ਸੰਗਤ ਜੀ ਤਾਂ ਸਮਝ ਲਵੋ ਵੈਗੁਰ ਜੀ ਦਾ ਉਹਨਾਂ ਉੱਤੇ ਮਿਹਰ ਭਰਿਆ ਹੱਥ ਹੈ ਸਾਧ ਸੰਗਤ ਜੀ ਅਤਿਵਾਹਿਗੁਰ ਜੀ ਚਾਹੁੰਦੇ ਹਨ ਕਿ ਤੁਸੀਂ ਰੋਜ਼ਾਨਾ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰ ਜੀ ਦਾ ਨਾਮ ਜਪਿਆ ਕਰੋ ਸਾਧ ਸੰਗਤ ਜੀ ਵਾਹਿਗੁਰ ਜੀ ਦਾ ਨਿਤਨੇਮ ਕਰਿਆ ਕਰੋ ਸਾਧ ਸੰਗਤ ਜੀ ਇਸ ਦੇ ਨਾਲ ਤੁਹਾਡੇ ਸਾਰੇ ਦੁੱਖੜੇ ਦੂਰ ਹੋ ਜਾਣਗੇ ਘਰ ਦੇ ਵਿੱਚ ਸੁਖ ਸ਼ਾਂਤੀ ਆ ਜਾਵੇਗੀ ਸਾਜ ਸੰਗਤ ਜੀ ਇਹ ਸੀ ਆਪਣਾ ਚੌਥਾ ਸੰਗੀਤ ਜੋ ਕਿ ਬਹੁਤ ਘੱਟ ਲੋਕਾਂ ਨੂੰ ਵਾਇਗੁਰਜੀ ਵੱਲੋਂ ਪ੍ਰਾਪਤ ਨਿਭਾ ਹੈ ਜੋ ਕਿ ਬਹੁਤ ਮਹੱਤਵਪੂਰਨ ਹੈ ਸਾਜ ਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਜੋ ਵਾਇਗੁਰਜੀ ਆਪਾਂ ਪੰਜਵਾਂ ਸੰਕੇਤ ਦਿੰਦੇ ਹਨ ਸਾਜ ਸੰਗਤ ਜੀ ਅਸੀਂ ਬਿਨਾਂ ਗੱਲ ਤੋਂ ਸਾਰਾ ਦਿਨ ਖੁਸ਼ ਰਹਿੰਦੇ ਹਾਂ ਸਾਥ ਸੰਗਤ ਜੀ ਸਾਡੇ ਚਿਹਰੇ ਉੱਤੇ ਬਿਨਾਂ ਕਿਸੇ ਕਾਰਨ ਤੋਂ ਖੁਸ਼ੀ ਰਹਦੀ ਹੈ ਸਾਥ ਸੰਗਤ ਜੀ ਅਤਿ ਅਸੀਂ ਲੋਕਾਂ ਲਈ ਵੀ ਖੁਸ਼ੀਆਂ ਮੰਗਦੇ ਰਹਿੰਦੇ ਹਾਂ ਸਾਥ ਸੰਗਤ ਜੀ ਇਹ ਬਹੁਤ ਵੱਡਾ ਸੰਕੇਤ ਹੈ ਸਾਰੇ ਚੰਗਾ ਸਮਾ ਆਉਣ ਦਾ ਹੀ ਸੰਕੇਤ ਹੈ ਜੇਕਰ ਤੁਹਾਡਾ ਕ੍ਰੋਧ ਪਹਿਲਾਂ ਨਾਲੋਂ ਘੱਟ ਗਿਆ ਹੈ ਸਾਧ ਸੰਗਤ ਜੀ ਅਤੇ ਹੁਣ ਤੁਸੀਂ ਜ਼ਿਆਦਾ ਖੁਸ਼ ਰਹਿਣ ਲੱਗ ਪਏ ਸਾਧ ਸੰਗਤ ਜੀ ਤਾਂ ਤੁਸੀਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਿਆ ਕਰੋ ਸਾਧ ਸੰਗਤ ਜੀ ਹੈ ਸੱਚਿਆ ਪਾਤਸ਼ਾਹ ਤੁਸੀਂ ਸਾਡੇ ਤੋਂ ਕ੍ਰੋਧ ਦੂਰ ਕਰ ਦਿੱਤਾ ਹੈ ਅਤੇ ਸਾਡਾ ਜੋ ਮਨ ਹੈ ਉਸ ਨੂੰ ਇਕਾਗਰ ਕੀਤਾ ਹੈ ਸਾ ਸੰਗਤ ਜੀ ਇਹ ਸਿਪਾਈਆ ਆਪਣਾ ਪੰਜਵਾਂ ਸੰਕੇਤ ਸਾ ਸੰਗਤ ਜੀ ਇਹ ਸਾਰੇ ਸੰਕੇਤ ਹੀ ਬਹੁਤ ਮਹੱਤਵਪੂਰਨ ਹਨ ਸਾ ਸੰਗਤ ਜੀ ਤੁਸੀਂ ਵੀ ਜਾਣਣਾ ਜੇ ਤੁਹਾਡੇ ਨਾਲ ਇਦਾਂ ਦੇ ਕੁਝ ਹੁੰਦਾ ਸਾਧ ਸੰਗਤ ਜੀ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਲਿਖ ਕੇ ਜਰੂਰ ਦੱਸਣਾ ਜੀ ਸਾਧ ਸੰਗਤ ਜੀ ਇਹ ਬਹੁਤ ਘੱਟ ਸੰਗਤਾਂ ਦੇ ਨਾਲ ਇਦਾਂ ਦੇ ਹੁੰਦਾ ਸਾਧ ਸੰਗਤ ਜੀ ਇਹਨਾਂ ਸੰਕੇਤਾਂ ਤੋਂ ਬਾਅਦ ਤੁਸੀਂ ਵਾਇਗੁਰ ਜੀ ਤੋਂ ਇਹ ਮੰਗਿਆ ਕਰੋ ਇਹ ਸੱਚਿਆ ਪਾਸ਼ਾ ਜਿੰਨੇ ਵੀ ਇਸ ਸੰਸਾਰ ਉੱਤੇ ਪਸ਼ੂ ਪੰਛੀ ਹਨ ਸਾਥ ਸੰਗਤ ਜੀ ਸਾਰਿਆਂ ਨੂੰ ਰੁੱਖੀ ਮਿੱਸੀ ਰੋਟੀ ਦਿੰਦੇ ਰਹਿਣਾ ਜੀ ਸਾਥ ਸੰਗਤ ਜੀ ਅਜੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਿਆ ਕਰੋ ਕਿ ਵਾਹਿਗੁਰੂ ਜੀ ਸਰਬੱਤ ਦਾ ਭਲਾ ਕਰਨਾ ਜੀ ਅਤੇ ਦੁੱਖਾਂ ਤਕਲੀਫਾਂ ਨੂੰ ਦੂਰ ਕਰਨਾ ਜੀ ਸਾਥ ਸੰਗਤ ਜੀ ਅਤੇ ਵਾਹਿਗੁਰੂ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਕਰਿਆ ਕਰੋ ਜੋ ਵਾਇਗੁਰ ਜੀ ਨੇ ਤੁਹਾਨੂੰ ਦੋ ਬਗਤ ਦੀ ਰੋਟੀ ਦਿੱਤੀ ਹੈ ਨਾ ਇਹ ਸਿਰਫ ਉਸ ਦੀ ਮਿਹਰ ਨਾਲ ਹੀ ਹੈ ਸਾ ਸੰਗਤ ਜੀ ਜਿਸ ਨੂੰ ਦੋ ਬਗਤ ਦੀ ਰੋਟੀ ਮਿਲਦੀ ਹੈ ਸਾ ਸੰਗਤ ਜੀ ਉਸ ਤੋਂ ਅਮੀਰ ਇਸ ਦੁਨੀਆ ਵਿੱਚ ਕੋਈ ਨਹੀਂ ਸਾ ਸੰਗਤ ਜੀ ਸਾ ਸੰਗਤ ਜੀ ਜਿਸ ਨੂੰ ਵਾਇਗੁਰ ਜੀ ਨੇ ਆਪਣਾ ਨਾਮ ਬਖਸ਼ਿਆ ਹੋਇਆ ਹੈ ਸਾ ਸੰਗਤ ਜੀ ਤਾਂ ਸਮਝ ਲੈਣਾ ਵਾਇਗੁਰਜੀ ਤੁਹਾਡੇ ਬਹੁਤ ਨੇੜੇ ਹਨ ਸਾਧ ਸੰਗਤ ਜੀ ਤੇ ਉਹਨਾਂ ਦਾ ਸ਼ੁਕਰਾਨਾ ਕਰਿਆ ਕਰੋ ਕਿ ਵਾਇਗੁਰਜੀ ਤੁਹਾਡਾ ਕੋਟਾਨ ਕੋ ਸ਼ੁਕਰਾਨਾ ਹੈ ਤੁਸੀਂ ਜੋ ਕੁਝ ਵੀ ਸਾਨੂੰ ਦਿੱਤਾ ਹੈ ਇਹ ਤੁਹਾਡੀ ਮਿਹਰ ਨਾਲ ਹੀ ਹੈ ਸਾਧ ਸੰਗਤ ਜੀ ਐਸੀ ਆਪਣੀ ਕਥਾ ਪਾਈ ਅੱਜ ਸਾਧ ਸੰਗਤ ਜੀ ਜੋ ਇਹ ਪੰਜ ਸੰਕੇਤ ਨੇ ਬਹੁਤ ਮਹੱਤਵਪੂਰਨ ਨੇ ਸਾਧ ਸੰਗਤ ਜੀ ਜੋ ਵਾਇਗੁਰੂ ਜੀ ਸਾਨੂੰ ਆਪ ਦਿੰਦੇ ਹਨ ਸਾ ਸੰਗਤ ਜੀ ਹੋਈਆਂ ਪੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ ਸਾ ਸੰਗਤ ਜੀ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਸਾ ਸੰਗਤ ਜੀ ਵੀਡੀਓ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਚੈਨਲ ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਵੇਖਣ ਨੂੰ ਮਿਲ ਸਕਣ ਸਾ ਸੰਗਤ ਜੀ ਅਤੇ ਕਮੈਂਟ ਬਾਕਸ ਵਿੱਚ ਸੰਤ ਪਾਬਾ ਅਜੀਤ ਸਿੰਘ ਜੀ ਹਾਂ ਸਾੜੀ ਪੜੇ ਲਿਖ ਕੇ ਹਾਜ਼ਰੀ ਲਗਾਉਣਾ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ ਸਾ ਸੰਗਤ ਜੀ ਹੋਈਆਂ ਪੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ ਫਤੇ ਦਾ ਜਵਾਬ ਫਤੇ ਵਿੱਚ ਦੇਣਾ ਜੀ ਗੱਜ ਵੱਜ ਕੇ ਆਖੋ ਜੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਹ